ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ 23 ਤੋਂ ਲੈ ਕੇ 24 ਦਸੰਬਰ ਦੇ ਮੌਸਮ ਦੇ ਹਾਲਾਤ। 23 ਅਤੇ 24 ਦਸੰਬਰ ਦੀ ਅਗਰ ਗੱਲ ਕੀਤੀ ਜਾਵੇ ਤਾਂ ਮੀਂਹ ਦੇ ਹਾਲਾਤ ਪੰਜਾਬ ਦੇ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ। ਜਿਵੇਂ ਕਿ ਤੁਸੀਂ ਸੈਟਲਾਈਟ ਇਮੇਜ ਦੇਖ ਰਹੇ ਹੋ, ਪੰਜਾਬ ਦੇ ਵਿੱਚ ਫਿਲਹਾਲ ਬੱਦਲੀ ਸਿਸਟਮ ਐਕਟੀਵੇਟ ਹੋ ਚੁੱਕਿਆ ਹੈ। ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਇਸ ਸਮੇਂ ਬੱਦਲਵਾਈ ਬਣਦੀ ਹੋਈ ਦਿਖਾਈ ਦੇ ਰਹੀ ਹੈ। ਅੱਜ ਧੁੰਦਲਾ ਜਿਹਾ ਮਾਹੌਲ ਪੰਜਾਬ ਦੇ ਵਿੱਚ ਬਣਿਆ ਰਹੇਗਾ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦੇ ਹਾਲਾਤ ਕੀ ਨੇ। ਚੈਨਲ ਤੇ ਨਵੇਂ ਹੋ, YouTube ਵਾਲੇ ਫਾਰਮਰ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ, ਮੌਕੇ ਸਿਰ ਤੁਹਾਡੀ ਲੋੜ ਮੁਤਾਬਕ ਮਿਲਦੀ ਰਹੇ। ਗੱਲ ਕਰਦੇ ਹਾਂ ਇਸ ਤੋਂ ਇਲਾਵਾ ਹੁਣ 23 ਤਰੀਕ ਨੂੰ ਕੀ ਮੌਸਮ ਦੀ ਵਰਤਾਰਾ ਹੁੰਦਾ ਦਿਖਾਈ ਦੇ ਰਿਹਾ। ਤਾਂ ਪੱਛਮੀ ਸਿਸਟਮ ਲਗਾਤਾਰ ਪੰਜਾਬ ਵੱਲ ਕੂਚ ਕਰ ਰਹੇ ਨੇ, ਵੈਸਟਰਨ ਡਿਸਟਰਬੈਂਸ ਆ ਰਹੀ ਹੈ ਤੇ ਚੱਕਰਵਾਤੀ ਮਾਹੌਲ ਇਹ ਕ੍ਰੀਏਟ ਕਰ ਰਿਹਾ, ਮਤਲਬ ਐਂਟੀ ਸਾਈਕਲੋਨ ਇਹ ਸਿਸਟਮ ਕ੍ਰੀਏਟ ਕਰ ਰਿਹਾ। ਘੜੀ ਤੋਂ ਉਲਟ ਦਿਸ਼ਾ ਦੀਆਂ ਹਵਾਵਾਂ ਪੰਜਾਬ ਵਿੱਚ 23 ਤਰੀਕ ਨੂੰ ਕੂਚ ਕਰ ਸਕਦੀਆਂ ਨੇ, ਜਿਸ ਦੇ ਨਾਲ ਪੰਜਾਬ ਦੇ ਬਹੁਤੇ ਹਿੱਸੇ ਵਿੱਚ ਥੋੜ੍ਹੀ ਜਿਹੀ ਤੇਜ਼ ਛਰਾਟੇਦਾਰ ਮੀਂਹ, ਥੋੜ੍ਹੇ ਇਲਾਕੇ ਵਿੱਚ ਕਿਣਮਣ ਕਣੀ, ਥੋੜ੍ਹੇ ਇਲਾਕੇ ਵਿੱਚ ਬੱਦਲਵਾਈ ਦੇਖਣ ਨੂੰ ਮਿਲੇਗੀ। ਗੱਲ ਕਰਦੇ ਹਾਂ ਕਿਹੜੇ ਇਲਾਕੇ ਵਿੱਚ ਮੀਂਹ ਦੀ ਸੰਭਾਵਨਾ ਹੈ। ਖਾਸ ਤੌਰ 'ਤੇ ਸਰਹੱਦੀ ਪਾਕਿਸਤਾਨ ਦੇ ਇਲਾਕੇ ਟੱਚ ਕਰਦੇ ਨੇ, ਜਿਹਦੇ ਵਿੱਚ ਮਲੋਟ ਤੋਂ ਲੈ ਕੇ ਫਾਜ਼ਿਲਕਾ, ਫਿਰੋਜ਼ਪੁਰ, ਅੰਮ੍ਰਿਤਸਰ, ਤਰਨਤਾਰਨ, ਇਹ ਇਲਾਕੇ ਜਿਹੜੇ ਨੇ, ਜਿਹੜੇ ਕਿ ਪਾਕਿਸਤਾਨ ਦੀ ਸਰਹੱਦ ਨੂੰ ਟੱਚ ਕਰਦੇ ਨੇ, ਇਸ ਸਾਰੀ ਬੈਲਟ ਦੇ ਵਿੱਚ ਮੀਂਹ ਦੀ ਹਾਲਾਤ ਜ਼ਿਆਦਾ ਨੇ। ਆਪਾਂ ਕਹਿ ਸਕਦੇ ਕਿ ਮਾਝੇ ਦੇ ਕੁਛ ਇਲਾਕਾ, ਥੋੜ੍ਹਾ ਬਹੁਤਾ ਇਲਾਕਾ ਮਾਲਵੇ ਬੈਲਟ ਦਾ, ਇਹਨਾਂ ਵਿੱਚ ਜ਼ਿਆਦਾ ਚਾਂਸ ਨੇ। ਸੈਂਟਰਲ ਪੰਜਾਬ ਦੇ ਵਿੱਚ ਵੀ ਲੁਧਿਆਣੇ ਦੇ ਨੇੜੇ ਤੇੜੇ ਦੇ ਇਲਾਕੇ, ਪਟਿਆਲੇ ਤੋਂ ਉੱਪਰ ਦੀ ਬੈਲਟ ਜਿੰਨੀ ਵੀ ਹੈ, ਇਹਦੇ ਵਿੱਚ ਜ਼ਿਆਦਾ ਚਾਂਸ ਨੇ ਅਤੇ ਨਾਲ ਦੀ ਨਾਲ ਗੁਰਦਾਸਪੁਰ ਤੋਂ ਹੇਠਾਂ ਜਲੰਧਰ ਦੇ ਇਲਾਕੇ ਦੇ ਨਜ਼ਦੀਕ ਇਹ ਜਿਹੜੇ ਇਲਾਕੇ ਪੈਂਦੇ ਨੇ, ਇਹਨਾਂ ਵਿੱਚ ਜ਼ਿਆਦਾ ਚਾਂਸ ਨੇ। ਪਰ ਬਾਕੀ ਆਪਾਂ ਦੁਆਬੇ ਦੀ ਬੈਲਟ ਗੱਲ ਕੀਤੀ ਜਾਵੇ, ਜਿਹੜੇ ਕਿ ਹਿਮਾਚਲ ਨਾਲ ਟੱਚ ਕਰ ਰਹੇ ਆ, ਇਹਦੇ ਵਿੱਚ ਚਾਂਸ ਘਟਦੇ ਹੋਏ ਦਿਖਾਈ ਦੇ ਦੇ ਰਹੇ ਨੇ, ਕਿਉਂਕਿ ਇਹ ਹਵਾ ਜਿਵੇਂ ਹੀ ਪੱਛਮ ਦਿਸ਼ਾ ਤੋਂ ਆਵੇਗੀ ਤਾਂ ਪੰਜਾਬ ਦੇ ਦੁਆਬੇ ਦੇ ਇਲਾਕੇ ਤੱਕ ਪਹੁੰਚਦੇ ਪਹੁੰਚਦੇ ਇਸ ਦੇ ਅਸਰ ਘਟਦੇ ਹੋਏ ਦਿਖਾਈ ਦੇ ਰਹੇ ਨੇ। ਗੱਲ ਕਰ ਸਕਦੇ ਹਾਂ ਕਿ ਪੰਜਾਬ ਦੇ ਲਗਭਗ 70% ਚਾਂਸ ਨੇ ਮੀਂਹ ਦੇ, ਜਿਹਦੇ ਵਿੱਚ 50% ਚਾਂਸ ਨੇ ਹਲਕੇ ਦਰਮਿਆਨੇ ਕਿਣਮਣ ਕਣੀ ਦੇ ਅਤੇ 20% ਚਾਂਸ ਨੇ ਜ਼ਿਆਦਾ ਮੀਂਹ ਦੇ, ਜਿਹਦੇ ਵਿੱਚ ਤੁਹਾਨੂੰ ਅਸੀਂ ਪਹਿਲੇ ਦੱਸ ਚੁੱਕੇ ਹਾਂ ਵੀ ਕਿਹੜੇ ਜ਼ਿਲ੍ਹੇ ਜ਼ਿਆਦਾ ਪ੍ਰਭਾਵਿਤ ਹੁੰਦੇ ਦਿਖਾਈ ਦੇ ਰਹੇ ਨੇ। ਅਤੇ ਸ਼ਾਮ ਵੇਲੇ ਤੱਕ ਇਹ ਮੌਸਮ ਕਲੀਅਰ ਹੋ ਜਾਵੇਗਾ ਅਤੇ 24 ਤਰੀਕ ਨੂੰ ਫਿਰ ਦੁਬਾਰਾ ਤੋਂ ਪੰਜਾਬ ਦੇ ਵਿੱਚ ਪੱਛਮੀ ਹਵਾ ਆਉਂਦੀ ਦਿਖਾਈ ਦੇ ਰਹੀ ਹੈ ਅਤੇ ਮੌਸਮ ਕਲੀਅਰ ਹੁੰਦਾ ਜਾਪਦਾ ਦਿਖਾਈ ਦੇ ਰਿਹਾ, ਜਿਸ ਦੇ ਨਾਲ ਸਾਨੂੰ ਉਮੀਦ ਹੈ ਕਿ ਪੰਜਾਬ ਦੇ ਲਗਭਗ ਬਹੁਤੇ ਇਲਾਕੇ ਜਿਹੜੇ ਨੇ ਉਹ ਦੁਬਾਰਾ ਤੋਂ ਮੀਂਹ ਅਤੇ ਮੌਸਮ ਸਾਫ਼ ਹੋ ਜਾਵੇਗਾ, ਚੰਗੀ ਧੁੱਪ ਲੱਗਦੀ ਹੋਈ ਦਿਖਾਈ ਦੇਵੇਗੀ। ਹੁਣ ਗੱਲ ਕਰ ਲੈਂਦੇ ਹਾਂ ਤਾਪਮਾਨ ਦੀ। ਤਾਪਮਾਨ ਘਟਦੇ ਹੋਏ ਦਿਖਾਈ ਦੇਣਗੇ, ਕਿਉਂਕਿ ਜਦੋਂ ਮੀਂਹ ਦੀ ਗਤੀਵਿਧੀ ਹੁੰਦੀ ਹੈ ਤਾਂ ਪੰਜਾਬ ਦੇ ਵਿੱਚ ਮੌਸਮ ਉਸ ਤੋਂ ਬਾਅਦ ਕਲੀਅਰ ਹੋ ਜਾਂਦਾ ਹੈ ਅਤੇ ਥੋੜ੍ਹਾ ਬਹੁਤਾ ਸਾਨੂੰ ਜਿਹੜੀ ਸੁੱਕੀ ਠੰਡ ਤੋਂ ਬਚਾਅ ਮਿਲ ਜਾਂਦਾ ਹੈ, ਕਿਉਂਕਿ ਜਿਹੜੀ ਸੁੱਕੀ ਠੰਡ ਹੈ ਇਹ ਜ਼ਿਆਦਾ ਖਰਾਬ ਕਰਦੀ ਹੈ ਫਸਲਾਂ ਨੂੰ, ਇਨਸਾਨਾਂ ਨੂੰ, ਜਾਨਵਰਾਂ ਨੂੰ ਅਤੇ ਸਬਜ਼ੀਆਂ ਵਾਲੀ ਫਸਲਾਂ ਨੂੰ, ਸਭ ਦੇ ਲਈ ਇਹ ਮਾੜੀ ਹੁੰਦੀ ਹੈ। ਪਰ ਜਦੋਂ ਮੀਂਹ ਵਗੈਰਾ ਹੋ ਜਾਂਦਾ, ਥੋੜ੍ਹੀ ਬਹੁਤੀ ਨਮੀ ਹੋ ਜਾਂਦੀ ਹੈ ਹਵਾ ਦੇ ਵਿੱਚ, ਉਦੋਂ ਜਿਹੜੀ ਠੰਡ ਹੁੰਦੀ ਹੈ ਉਹ ਇੰਨਾ ਜ਼ਿਆਦਾ ਨਹੀਂ ਖਰਾਬ ਕਰਦੀ। ਇਸ ਦੇ ਕਰਕੇ ਹੀ ਸਾਰੇ ਪੰਜਾਬ ਦੇ ਵਿੱਚ ਇਸ ਸਮੇਂ ਮੀਂਹ ਦੀ ਮੰਗ ਹੋ ਰਹੀ ਹੈ ਕਿ ਮੀਂਹ ਪੈ ਜਾਵੇ ਅਤੇ ਰੱਬ ਅੱਗੇ ਅਰਦਾਸ ਹੈ ਕਿ ਅਗਰ ਮੀਂਹ ਹੁੰਦਾ ਹੈ ਤਾਂ ਕੋਈ ਬਹੁਤ ਵੱਡਾ ਨੁਕਸਾਨ ਨਾ ਹੋਵੇ। ਹਲਕਾ ਦਰਮਿਆਨਾ ਸਾਰੇ ਪਾਸੇ ਅਗਰ ਮੀਂਹ ਪੈਂਦਾ ਹੈ ਤਾਂ ਕੋਈ ਵੱਡੇ ਨੁਕਸਾਨ ਦੀ ਉਮੀਦ ਨਹੀਂ ਕੀਤੀ ਜਾ ਸਕਦੀ। ਬਾਕੀ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ ਅਤੇ ਅਜਿਹੀਆਂ ਜਾਣਕਾਰੀਆਂ ਦੇ ਲਈ ਚੈਨਲ 'ਤੇ ਆਉਂਦੇ ਰਹੋ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।